ਹਾਂਜੀ ਸਰ, ਕੀ ਨਾਮ ਜੀ?
ਮੈਂ ਨਰੇਸ਼ ਸ਼ਰਮਾ, ਮਹੱਲਾ ਜਵਾਹਰ ਨਗਰ, ਅਲੀਵਾਲ ਰੋਡ, ਬਟਾਲਾ। ਸਭ ਨਾਲੋਂ ਪਹਿਲਾਂ ਜੈ ਮਾਤਾ ਚਿੰਤਪੁਰਨੀ ਦੀ ਸਾਰਿਆਂ ਨੂੰ। ਅਸੀਂ ਬਟਾਲਾ ਤੋਂ ਪੰਜਵੀਂ ਬੱਸ ਯਾਤਰਾ ਸੰਗਤ ਦੇ ਸੰਯੋਗ ਨਾਲ ਲੈ ਕੇ ਆਏ ਹਾਂ ਤੇ ਮਹਾਰਾਣੀ ਇਸ ਤਰ੍ਹਾਂ ਨੂੰ ਹਰ ਮਹੀਨੇ ਬੁਲਾਉਂਦੇ ਰਹੇ ਤੇ ਮਹਾਰਾਣੀ ਹਰ ਇੱਕ ਨੂੰ ਤੰਦਰੁਸਤੀ ਦੇਵੇ ਤੇ ਹਰ ਇੱਕ ਨੂੰ ਮਿਹਰਾਂ ਭਰਿਆ ਹੱਥ ਰੱਖੇ। ਜਿਹੜੀ ਵਿਦੇਸ਼ਾਂ ਵਿੱਚ ਵੀ ਸਾਡੀ ਸੰਗਤ ਗਈ ਹੈ, ਉੱਥੇ ਮਹਾਰਾਣੀ ਕਿਰਪਾ ਬਣਾਈ ਰੱਖੇ। ਸਾਉਣ ਦੇ ਮਹੀਨੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਮਹਾਰਾਜ ਦੀ ਕਿਰਪਾ ਕਰੇ ਤੇ ਜਿਨ੍ਹਾਂ ਦੇ ਕੰਮ ਰਹਿ ਗਏ ਨੇ, ਮਹਾਰਾਣੀ ਉਹ ਵੀ ਛੇਤੀ ਬਣਾਵੇ। ਜੈ ਮਾਤਾ ਦੀ।
ਹਾਂਜੀ, ਕੀ ਨਾਮ ਸਰ?
ਮੇਰਾ ਨਾਮ ਚੇਤਨ ਮਲਹੋਤਰਾ ਹੈ ਜੀ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਾਤਾ ਦੀ। ਪਹਿਲਾਂ ਤੇ ਅਸੀਂ ਮਾਂ ਚਿੰਤਪੁਰਨੀ ਜਿਹੜਾ ਸਾਡਾ ਗਰੁੱਪ ਹੈਗਾ ਵਾ, ਉਹਦੇ ਨਾਲ ਸਾਡੀਆਂ ਜਿਹੜੀਆਂ ਸੰਗਤਾਂ ਜੁੜੀਆਂ ਹੋਈਆਂ ਨੇ। ਆਪਾਂ ਮਾਂ ਚਿੰਤਪੁਰਨੀ ਦੀ ਹਰ ਮਹੀਨੇ ਜਿਹੜੀ ਇਹ ਬੱਸ ਲੈ ਕੇ ਆਈਦੀ ਹੈ ਦੂਜੇ ਸ਼ਨੀਵਾਰ। ਸੰਗਤਾਂ ਦੇ ਨਾਲ ਹੀ ਆਪਾਂ ਜਿਹੜਾ ਵਾ ਬੱਸ ਦੇ ਵਿੱਚ ਜਿਹੜਾ ਵਾ ਹੁੰਮ ਹੁਮਾ ਕੇ ਆਈਦਾ ਵਾ, ਮਾਂ ਦੇ ਦਰਸ਼ਨ ਕਰਕੇ ਫਿਰ ਸਾਰਿਆਂ ਨੂੰ ਜਿਹੜਾ ਵਾ ਕਿ ਆਪਣੇ ਆਪਣੇ ਸਥਾਨ ਤੇ ਉਤਾਰਦੇ ਆ। ਮਾਤਾ ਰਾਣੀ ਦੀ ਬੜੀ ਕਿਰਪਾ ਵਾ, ਬੜੀਆਂ ਸੰਗਤਾਂ ਸਾਡੇ ਨਾਲ ਜੁੜੀਆਂ ਵਾ। ਜੇ ਕੋਈ ਹੋਰ ਵੀ ਸਾਡੇ ਨਾਲ ਜੁੜਨਾ ਚਾਹੁੰਦਾ ਵਾ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਤੇ ਬਟਾਲਿਓਂ ਜਵਾਹਰ ਨਗਰ ਅਲੀਵਾਲ ਰੋਡ ਤੋਂ ਜਿਹੜੀ ਇਹ ਬੱਸ ਆਪਾਂ ਲੈ ਕੇ ਆਉਂਦੇ ਹੁੰਦੇ ਆ ਤੇ ਅ, ਸਾਡਾ ਪਹਿਲਾ ਸਟਾਪ ਜਿਹੜਾ ਹੁੰਦਾ ਵਾ ਗਾਂਧੀ ਚੌਂਕ ਹੁੰਦਾ ਵਾ ਬਟਾਲੇ, ਉੱਥੋਂ ਆਪਾਂ ਸੰਗਤਾਂ ਬਿਠਾ ਕੇ ਸਿੱਧਾ ਚਿੰਤਪੁਰਨੀ ਲੈ ਕੇ ਆਈਦੀ ਹੈ।
ਕਿੰਨੇ ਸੰਗਤ ਕਿੰਨੇ ਜਾਣੇ ਆਏ?
ਸਾਡੀ ਜੀ ਇਸ ਟਾਈਮ ਸੱਠ ਤੋਂ ਪੈਂਹਠ ਜਿਹੜੇ ਹੈ ਸ਼ਰਧਾਲੂ ਜਿਹੜੇ ਸਾਡੇ ਨਾਲ ਬੱਸ ਦੇ ਵਿੱਚ ਯਾਤਰਾ ਕਰ ਰਹੇ ਆ।
ਕਿੰਨੇ ਨੇ ਮਨੋਕਾਮਨਾ ਪੂਰੀਆਂ ਹੋਈਆਂ, ਕਿੰਨੇ ਕੋਈ ਦਰਸ਼ਨ ਕਰਨ ਆਏ ਹੋਣ?
ਬੜੀਆਂ ਸੰਗਤਾਂ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ ਨੇ ਤੇ ਜਿਹੜੇ ਦੁਬਾਰਾ ਫੇਰ ਸਾਡੇ ਨਾਲ ਇਸ ਦਰਬਾਰ ਤੇ ਆਏ ਹੋਏ ਨੇ। ਆਪਾਂ ਰਸਤੇ ਦੇ ਵਿੱਚ ਉਹਨਾਂ ਨੂੰ ਮਤਲਬ ਕਿ ਲੰਗਰ ਪਾਣੀ ਵੀ ਨਾਲ ਦਈਦਾ ਵਾ। ਸਾਰਾ ਜੋ ਵੀ ਹੋ ਸਕਦਾ ਵਾ, ਜਿੰਨਾ ਵੱਧ ਤੋਂ ਵੱਧ ਹੋ ਸਕਦਾ ਵਾ, ਆਪਾਂ ਸੰਗਤਾਂ ਲਈ ਕਰੀਦਾ ਵਾ। ਤੇ ਸੰਗਤਾਂ ਦੀਆਂ ਸੰਗਤਾਂ ਦੇ ਨਾਲ ਹੀ ਸਭ ਕੁਝ ਹੈ, ਸੰਗਤਾਂ ਦੇ ਨਾਲ ਹੀ ਬੱਸ ਚੱਲਦੀ ਏ, ਸੰਗਤਾਂ ਤੋਂ ਬਿਨਾਂ ਕੁਝ ਨਹੀਂ।
ਕੀ ਨਾਮ ਜੀ?
ਮੈਂ ਰਕੇਸ਼ ਸ਼ਰਮਾ ਭਗਤ ਜੀ, ਅੰਮ੍ਰਿਤਸਰ ਤੋਂ ਪਹਿਲੀ ਵਾਰ ਆਇਆ। ਵੈਸੇ ਅਸੀਂ ਵੀ ਬੱਸ ਲੈ ਕੇ ਜਾਂਦੇ ਹਾਂ, ਪਰ ਇਹਨਾਂ ਨਾਲ ਆ ਕੇ ਬਹੁਤ ਵਧੀਆ ਲੱਗਾ। ਸਾਉਣ ਦੇ ਮਹੀਨੇ ਮਾਤਾ ਨੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ ਤੇ ਇਦਾਂ ਹੀ ਇਹ ਵੀ ਸੰਗਤ ਨੂੰ ਲੈ ਕੇ ਆਉਂਦੇ ਰਹਿਣ ਤੇ ਮਹਾਰਾਣੀ ਸਭ ਤੇ ਕਿਰਪਾ ਕਰੇ। ਜੈ ਮਾਤਾ ਦੀ।
ਸਾਰਿਆਂ ਨੂੰ ਜੈ ਮਾਤਾ ਦੀ। ਮੈਂ ਸਾਕਸ਼ੀ ਸ਼ਰਮਾ ਬਟਾਲੇ ਤੋਂ ਪੰਜਵੀਂ ਬੱਸ ਯਾਤਰਾ ਚਿੰਤਪੁਰਨੀ ਦਰਬਾਰ 'ਚ ਲੈ ਕੇ ਆਏ ਆ ਮਹਾਰਾਣੀ ਦੀ ਕਿਰਪਾ ਨਾਲ, ਤੇ ਭੇਟਾ ਦੇ ਲੰਗਰ ਪ੍ਰਸ਼ਾਦਾ ਛਕਦੇ ਦਰਬਾਰ ਤੇ ਆਈਦਾ ਆ। ਸਾਰਿਆਂ ਭਗਤਾਂ ਨੂੰ ਮੇਰੀ ਜੈ ਮਾਤਾ ਦੀ। ਜੇ ਕਿਸੇ ਨੇ ਮਾਤਾ ਤੇ ਆਣਾ ਹੋਏ, ਏਸੀ ਵਾਲੀ ਬੱਸ ਦਾ ਜਿਹੜਾ ਕਿਰਾਇਆ ਛੇ ਸੌ ਰੁਪਈਆ ਜੇ, ਤੇ ਅੱਗੋਂ ਜਿਹੜੀ ਹਰ ਮਹੀਨੇ ਜਿਹੜੀ ਬੱਸ ਯਾਤਰਾ ਜਾਂਦੀ ਹੈ ਤੇ ਉਹਦੇ ਆਮ ਬੱਸ ਦਾ ਕਿਰਾਇਆ ਪੰਜ ਸੌ। ਸੰਗਤ ਨੂੰ ਰੋਟੀ ਪਾਣੀ, ਚਾਹ ਪਾਣੀ ਦਾ ਪੂਰਾ ਪ੍ਰਬੰਧ ਕੀਤਾ ਜਾਏਗਾ। ਜੈ ਮਾਤਾ ਦੀ ਸਾਰੀ ਸੰਗਤ ਨੂੰ। ਜੇ ਕਿਸੇ ਨੇ ਜਾਗਰਣ ਕੀ ਜਾਂ ਮਾਤਾ ਜੀ ਦਾ ਜਿਹਦਾ ਸਤਸੰਗ ਕਰਵਾਉਣਾ ਹੋਏ ਤੇ ਉਹ ਮੈਨੂੰ ਸੰਪਰਕ ਕਰ ਸਕਦਾ ਹੈ। ਤੇ ਜਵਾਹਰ ਨਗਰ ਅਲੀਵਾਲ ਰੋਡ, ਬਟਾਲਾ। ਮੇਰਾ ਫੋਨ ਨੰਬਰ ਹੈ eight one four six eight three zero one zero nine, eight one four six eight three zero one zero nine। ਅਸੀਂ ਕਾਫੀ ਸਾਲਾਂ ਤੋਂ ਆ ਰਹੇ ਹਾਂ, ਲੇਕਿਨ ਜਿਹੜੀ ਸਾਡੀ ਬੱਸ ਯਾਤਰਾ ਉਹ ਅਸੀਂ ਇਹ ਫਿਲਹਾਲ ਪੰਜਵੀਂ ਲੈ ਕੇ ਆਏ ਹਾਂ। ਹਰ ਮਹੀਨੇ ਆਈਦਾ।
ਕਿੰਨੀ ਕੁ ਮਨੋਕਾਮਨਾ ਪੂਰੀ ਹੋਈ ਹੈ ਜਿਹੜੀ?
ਮਨੋਕਾਮਨਾ ਬਹੁਤ ਜ਼ਿਆਦਾ, ਜਦੋਂ ਵੀ ਆਈਦਾ ਕੁਛ ਨਾ ਕੁਛ ਲੈ ਕੇ ਜਾਈਦਾ। ਸੰਗਤਾਂ ਨੂੰ ਅਸੀਂ ਆਪਣੇ ਨਾਲ ਜੋੜਿਆ ਆ। ਬਸ ਇਹ ਹੈ ਕਿ ਸੰਗਤਾਂ ਨੂੰ ਦਰਸ਼ਨ ਕਰਵਾਈਦੇ ਆ। ਜਿਹਦਾ ਜਿਹਦਾ ਮਨ ਕਰਦਾ ਹੈ, ਉਹ ਬੱਸ ਨਾਲ ਸੰਪਰਕ ਕਰ ਸਕਦਾ ਹੈ। ਜਵਾਹਰ ਨਗਰ ਅਲੀਵਾਲ ਰੋਡ ਮੰਦਿਰ ਹੈ, ਨਰੇਸ਼ ਭਗਤ ਜੀ ਹੁੰਦੇ ਨੇ ਉੱਥੇ। ਮੰਗਲਵਾਰ ਕੀਰਤਨ ਹੁੰਦਾ ਹੈ ਰਾਤੀ ਅੱਠ ਵਜੇ। ਜੇ ਕਿਸੇ ਨੇ ਜਾਣਾ ਹੋਏ ਤੇ ਉਹ ਨਰੇਸ਼ ਭਗਤ ਜੀ ਨੂੰ ਆਪਣੀ ਸੀਟ ਜਿਹੜੀ ਲਿਖਾ ਸਕਦਾ ਹੈ। ਜੈ ਮਾਤਾ ਦੀ।